ਅੱਜ ਗੱਲ ਕਰਨ ਜਾ ਰਹੇ ਹਾਂ ਧਰਮਿੰਦਰ ਤੇ ਅਮਿਤਾਭ ਬੱਚਨ ਦੀ ਕੰਟਰੋਵਰਸ਼ੀਅਲ ਲਾਈਫ ਦੇ ਉੱਤੇ, ਕੰਟਰੋਵਰਸ਼ੀਅਲ ਜ਼ਿੰਦਗੀ ਦੇ ਉੱਤੇ। ਸ਼ੁਰੂਆਤ ਇਹਨਾਂ ਦੋਵਾਂ ਦੀ ਸ਼ੋਲੇ ਫਿਲਮ ਤੋਂ ਹੋਈ ਸੀ। ਉਸ ਤੋਂ ਬਾਅਦ ਇੱਕ ਸਮਾਂ ਇਹੋ ਜਿਹਾ ਆਇਆ ਸੀਗਾ, ਸਾਰੇ ਜਾਣਦੇ ਹਾਂ ਆਪਾਂ ਕਿ ਅਮਿਤਾਭ ਬੱਚਨ ਨੇ ਧਰਮਿੰਦਰ ਨੂੰ ਕਈ ਥਾਂ ਡਬਲ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਧਰਮਿੰਦਰ ਦਾ ਕਦੇ ਕਿਸੇ ਨੇ ਰਿਐਕਸ਼ਨ ਦੇਖਿਆ ਨਹੀਂ ਹੋਣਾ ਤੁਸੀਂ। ਮੈਂ ਤੁਹਾਨੂੰ ਅੱਜ ਦਿਖਾਊਂਗਾ ਵੀ ਤੇ ਸੁਣਾਊਂਗਾ ਵੀ ਵੀ ਧਰਮਿੰਦਰ ਨੇ ਅਮਿਤਾਭ ਬੱਚਨ ਨੂੰ ਲਤਾੜਦੇ ਹੋਏ, ਜਿਹੜਾ ਕਿ ਅਮਿਤਾਭ ਬੱਚਨ ਨੇ ਸ਼ੁਰੂਆਤ ਤੋਂ ਲੈ ਕੇ ਇੱਕ ਨਾ ਸੈਂਟਰ ਪੁਆਇੰਟ ਹੁੰਦਾ, ਜਿਵੇਂ ਕਿ ਧਰਮਿੰਦਰ ਸੈਂਟਰ ਪੁਆਇੰਟ ਹੁੰਦਾ, ਹੀਰੋ ਹੁੰਦਾ ਫਿਲਮ ਦਾ ਜਾਂ ਕਿਸੇ ਵੀ ਸਟਾਰ ਕਾਸਟ ਦਾ ਹੀਰੋ ਸੀ। ਹਮੇਸ਼ਾ ਅਮਿਤਾਭ ਬੱਚਨ ਦੀ ਇਹ ਅਪਰੋਚ ਰਹੀ ਆ ਕਿ ਕਦੋਂ ਮੈਂ ਧਰਮਿੰਦਰ ਨੂੰ ਬੈਕਫੁੱਟ ਤੇ ਕਰਕੇ ਆਪ ਹੀਰੋ ਬਣਨ ਤੇ ਰਹਾਂ, ਵੱਧ ਫੀਸ ਲਵਾਂ, ਹੀਰੋਇਨ ਮੈਨੂੰ ਤਕੜੀ ਮਿਲੇ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਔਰ ਉਹਦੀ ਇਸ ਚੀਜ਼ 'ਚ ਮਦਦ ਵੀ ਬਹੁਤ ਲੋਕਾਂ ਨੇ ਕੀਤੀ ਆ, ਇਹ ਨਹੀਂ ਵੀ ਮਦਦ ਨਹੀਂ ਕੀਤੀ, ਕਾਬਲੀਅਤ ਵੀ ਸੀ ਵੀ ਅਮਿਤਾਭ ਬੱਚਨ ਦੇ ਵਿੱਚ, ਇਹ ਨਹੀਂ ਹੈਗਾ ਵੀ ਕਾਬਲੀਅਤ ਵੀ ਹੈ ਨਹੀਂ ਸੀਗੀ, ਸਭ ਕੁਝ ਸੀਗਾ, ਪਰ ਇੱਕ ਇੱਕ ਚੀਜ਼ ਉਹਦੇ ਕੋਲ ਅਲੱਗ ਸੀ, ਉਹ ਸੀਗੀ ਮੌਕਾ ਪ੍ਰਸਤ ਦੀ। ਤੇ ਧਰਮਿੰਦਰ ਨੂੰ ਇਹ ਚੀਜ਼ ਦਾ ਪਤਾ ਲੱਗਿਆ, ਪਰ ਉਦੋਂ ਤੱਕ ਬਹੁਤ ਥੋੜ੍ਹੀ ਦੇਰ ਹੋ ਗਈ ਸੀਗੀ। ਜਦੋਂ ਧਰਮਿੰਦਰ ਨੂੰ ਅਮਿਤਾਭ ਬੱਚਨ ਦੀ ਮੌਕਾ ਪ੍ਰਸਤੀ ਬਾਰੇ ਪਤਾ ਲੱਗਿਆ ਸੀਗਾ ਨਾ, ਤਾਂ ਥੋੜ੍ਹੀ ਜਿਹੀ ਦੇਰ ਹੋ ਗਈ ਸੀ, ਸਮਾਂ ਨਿਕਲ ਗਿਆ ਸੀਗਾ, ਉਹਨਾਂ ਦਾ ਕਰੀਅਰ ਵੀ ਨਿਕਲ ਗਿਆ ਸੀਗਾ ਇੱਕ ਤਰ੍ਹਾਂ ਦਾ ਦੇਖਿਆ। ਫਿਰ ਉਸ ਤੋਂ ਬਾਅਦ ਇੱਕ ਸਮਾਂ ਇਹੋ ਜਿਹਾ ਆਇਆ ਸੀ, ਧਰਮਿੰਦਰ ਨੇ ਅਮਿਤਾਭ ਬੱਚਨ ਨੂੰ ਚਾਰੇ ਖਾਨੇ ਚਿੱਤ ਕੀਤਾ ਸੀ। ਚਾਰੇ ਖਾਨੇ ਚਿੱਤ ਕਰਕੇ ਮੀਡੀਆ ਦੇ ਵਿੱਚ ਲਤਾੜਿਆ ਸੀਗਾ, ਮੀਡੀਆ ਦੇ ਵਿੱਚ ਅਮਿਤਾਭ ਬੱਚਨ ਨੂੰ ਉਹਦਾ ਚਿਹਰਾ ਦਿਖਾਇਆ ਸੀ, ਉਹਦਾ ਆਇਨਾ ਦਿਖਾਇਆ ਸੀ ਉਹਨੂੰ। ਤੇ ਮੈਂ ਅੱਜ ਤੁਹਾਨੂੰ ਉਸ ਕਿੱਸੇ ਦੇ ਉੱਤੇ ਬਾਰੀਕੀਆਂ ਦੇ ਉੱਤੇ ਲੈ ਕੇ ਚੱਲਿਆ। ਮੈਨੂੰ ਨਹੀਂ ਲੱਗਦਾ ਮੀਡੀਆ ਦੇ ਵਿੱਚ ਕਿਤੇ ਆਈਆਂ ਹੋਣਗੀਆਂ ਜਾਂ ਇਹ ਚੀਜ਼ ਨੂੰ ਕੰਪੈਰੀਜ਼ਨ ਦੇ ਤੌਰ ਤੇ ਦੇਖਿਆ ਗਿਆ ਹੋਊਗਾ। ਹਾਂ, ਹੋ ਸਕਦਾ ਤੁਸੀਂ ਅਲੱਗ-ਅਲੱਗ ਕਿੱਸੇ ਸੁਣੇ ਹੋਣ, ਅਲੱਗ-ਅਲੱਗ ਗੱਲਾਂ ਸੁਣੀਆਂ ਹੋਣ, ਪਰ ਮੈਂ ਸਾਰੇ ਕਿੱਸੇ ਨੂੰ, ਸਾਰੀ ਚੀਜ਼ ਨੂੰ ਇੱਕ ਮਤਲਬ ਵੀਡੀਓ ਦੇ ਵਿੱਚ ਪਰੋ ਕੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਧਰਮਿੰਦਰ ਨੇ ਅਮਿਤਾਭ ਬੱਚਨ ਨੂੰ ਕਦੋਂ ਲਤਾੜਿਆ ਸੀ ਤੇ ਕਦੋਂ ਸਖਤ ਸ਼ਬਦਾਂ ਨਾਲ, ਪੂਰੇ ਕਲੀਅਰ ਸ਼ਬਦਾਂ ਨਾਲ ਓਪਨਲੀ ਮੀਡੀਆ ਦੇ ਵਿੱਚ ਧਰਮਿੰਦਰ ਨੇ ਅਮਿਤਾਭ ਬੱਚਨ ਦੀ ਖਟੀਆ ਖੜ੍ਹੀ ਕਰੀ ਸੀ ਤੇ ਅਮਿਤਾਭ ਬੱਚਨ ਨੂੰ ਉਹਦੇ ਕਰਕੇ ਕਲੈਰੀਫਿਕੇਸ਼ਨ ਦੇਣੇ ਪੈ ਗਏ ਸੀਗੇ। ਉਸ ਤੋਂ ਬਾਅਦ ਜਾ ਕੇ ਕਿਤੇ ਫਿਰ ਦੁਬਾਰਾ ਤੀ ਅਮਿਤਾਭ ਬੱਚਨ ਤੇ ਅੱਜ ਧਰਮਿੰਦਰ ਦੇ ਜਿਹੜੇ ਸੰਬੰਧ ਨੇ ਥੋੜ੍ਹੇ ਜਿਹੇ ਬੈਲੈਂਸ ਹੋਏ ਨੇ। ਯਾਰੀ ਦੋਸਤੀ ਵਾਲੀ ਉਹ 'ਚ ਕੋਈ ਗੱਲ ਨਹੀਂ ਹੈਗੀ, ਜਿਵੇਂ ਕਿ ਫਿਲਮ 'ਚ ਗਾਣਾ ਚੱਲਦਾ "ਯੇ ਦੋਸਤੀ ਹਮ ਨਹੀਂ ਤੋੜੇਂਗੇ", ਉਹਦੇ ਉੱਤੇ ਵੀ ਧਰਮਿੰਦਰ ਨੇ ਬਿਆਨ ਦਿੱਤਾ ਸੀਗਾ। ਉਹਦੇ ਉੱਤੇ ਵੀ ਗੱਲ ਕਹੀ ਸੀ ਕਿ ਬਸ ਉਹ ਗਾਣੇ ਦੇ ਵਿੱਚ ਹੀ ਇਕੱਲਾ ਅਮਿਤਾਭ ਬੱਚਨ ਖੁਸ਼ ਦਿਖਾਇਆ ਆ, ਬਾਕੀ ਸਾਰੀ ਫਿਲਮ ਦਾ ਪਤਾ ਨਹੀਂ ਉਹਨੂੰ ਕੀ ਹੋਇਆ ਸੀ। ਚਲੋ, ਉਹ ਕਹਿੰਦਾ ਹਰ ਇੱਕ ਦਾ ਕਰੈਕਟਰ ਹੁੰਦਾ, ਹਰ ਇੱਕ ਦੀ ਚੀਜ਼ ਹੁੰਦੀ ਆ, ਇਹ ਉਹ ਬਿਆਨ ਦੇ ਚੁੱਕੇ ਆ ਇਸ ਚੀਜ਼ ਦੇ ਉੱਤੇ ਵੀ। ਤਾਂ ਮੈਂ ਜ਼ਿਆਦਾ ਸਮਾਂ ਨਹੀਂ ਖਰਾਬ ਕਰੂੰਗਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਵਾਰੀ ਆ, ਅੱਜ ਕਿੱਸਾ ਆ ਅਮਿਤਾਭ ਬੱਚਨ ਤੇ ਧਰਮਿੰਦਰ ਦਾ, ਸ਼ੁਰੂਆਤੀ ਤੋਂ ਲੈ ਕੇ ਕਦੋਂ ਧਰਮਿੰਦਰ ਨੇ ਆਪਣੀ ਜਗ੍ਹਾ ਬਾਰੇ ਉਹਨੂੰ ਅਹਿਸਾਸ ਹੋਇਆ ਤੇ ਕਦੋਂ ਅਮਿਤਾਭ ਬੱਚਨ ਨੂੰ ਸਮਾਂ ਆਇਆ ਜਦੋਂ ਸਿੱਧੇ ਲਫ਼ਜ਼ਾਂ ਦੇ ਵਿੱਚ ਉਹਨੂੰ ਉਹਦਾ ਆਇਨਾ ਦਿਖਾਇਆ ਸੀ, ਉਹਦਾ ਚਿਹਰਾ ਦਿਖਾਇਆ ਸੀ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ ਆਪਾਂ ਵੀਡੀਓ। ਦਰਅਸਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਿੱਪੀ ਸਾਹਿਬ ਨੇ ਫਿਲਮ ਨੂੰ ਡਾਇਰੈਕਟ ਕੀਤਾ ਸੀ, ਨਿਰਦੇਸ਼ ਕੀਤਾ ਸੀ। ਤੇ ਇਸ ਫਿਲਮ ਦੇ ਵਿੱਚ, ਇਸ ਫਿਲਮ ਤੋਂ ਪਹਿਲਾਂ ਧਰਮਿੰਦਰ ਦੇ ਜਿਹੜੇ ਬੈਸਟ ਫਰੈਂਡ ਸੀਗੇ ਉਹ ਸੀਗੇ ਸ਼ਤਰੂਘਨ ਸਿਨਹਾ। ਸ਼ਤਰੂਘਨ ਸਿਨਹਾ ਨੂੰ ਸ਼ੋਲੇ ਫਿਲਮ ਦੀ ਕਾਸਟਿੰਗ ਦੇ ਸਮੇਂ ਜਿਹੜਾ ਕਿ ਜੈ ਦਾ ਕਿਰਦਾਰ ਸੀ, ਉਹਨੂੰ ਜਾਣੇ ਵਾਲਾ ਸੀ। ਇਹ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ ਸ਼ਤਰੂਘਨ ਸਿਨਹਾ ਦੀ ਕੀ ਪ੍ਰੋਬਲਮ ਸੀ ਕਿ ਉਹਨਾਂ ਨੇ ਇਹ ਫਿਲਮ ਕਿਉਂ ਨਹੀਂ ਕੀਤੀ, ਮੈਂ ਤੁਹਾਨੂੰ ਉਹ ਵੀ ਦੱਸੂੰਗਾ। ਹੁਣ ਜਦੋਂ ਇਹ ਫਿਲਮ ਦੀ ਸਟਾਰ ਕਾਸਟ ਫਾਈਨਲ ਹੋ ਰਹੀ ਸੀ ਤਾਂ ਉਦੋਂ ਬੜੇ ਉਤਰਾਅ ਚੜ੍ਹਾਅ ਦੇਖਣ ਨੂੰ ਮਿਲੇ। ਕਈਆਂ ਨੂੰ ਲਿੱਤਾ ਗਿਆ, ਕਈਆਂ ਨੂੰ ਛੱਡਿਆ ਗਿਆ, ਕਈਆਂ ਨੂੰ, ਪਰ ਮੇਨ ਕਿਰਦਾਰ ਸੀ ਜਿਹੜੇ ਕਿ ਜੈ ਵੀਰੂ ਸੀਗੇ। ਅਸਲ 'ਚ ਫਿਲਮ ਸੀਗੀ ਹੀ ਇਹ ਵੀਰੂ ਦੀ, ਜੈ ਦਾ ਕੋਈ ਕਿਰਦਾਰ ਵਿੱਚ ਖਾਸ ਕੁਝ ਹੈ ਹੀ ਨਹੀਂ ਸੀ ਪਹਿਲਾਂ ਸਟਾਰਟਿੰਗ ਦੇ ਟਾਈਮ। ਵੀਰੂ ਦੀ ਫਿਲਮ ਦੇਖ ਕੇ ਇਸ ਫਿਲਮ ਨੂੰ ਮਤਲਬ ਬਣਾਉਣ ਦਾ ਤੇ ਲਿਖਣ ਦਾ ਫਾਈਨਲ ਹੋਇਆ ਸੀਗਾ। ਤੇ ਜਿਹੜਾ ਜੈ ਦਾ ਕਿਰਦਾਰ ਸੀਗਾ ਉਹ ਇੱਕ ਮਤਲਬ ਬਾਅਦ ਚ ਬਣਿਆ ਤੇ ਬਾਅਦ ਚ ਸ਼ਤਰੂਘਨ ਸਿਨਹਾ ਨੂੰ ਮੇਨ ਰੱਖ ਕੇ ਬਣਾਇਆ ਗਿਆ ਸੀਗਾ। ਸ਼ਤਰੂਘਨ ਸਿਨਹਾ ਦਾ ਪਿਆਰ ਵੀ ਸੀਗਾ ਧਰਮਿੰਦਰ ਦੇ ਨਾਲ ਤੇ ਦੋਸਤੀ ਵੀ ਸੀਗੀ ਤੇ ਇੱਕ ਬੌਂਡਿੰਗ ਵੀ ਸੀਗੀ। ਚਲੋ, ਤੇ ਇੱਕ ਧਰਮਿੰਦਰ ਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹਦਾ ਕੈਰੈਕਟਰ ਰਿਹਾ ਆ ਕਿ ਵੀ ਉਹਨੇ ਕੁਝ ਇੰਨੀ ਮਤਲਬ ਖਾਸੀਅਤ ਨਹੀਂ ਦਿੱਤੀ ਫਿਲਮਾਂ ਦੇ ਵਿੱਚ। ਜਿਹੜੇ ਸਾਈਡ ਰੋਲ ਹੁੰਦੇ ਨੇ, ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਹਮੇਸ਼ਾ ਧਰਮਿੰਦਰ ਨੂੰ ਪੁੱਛ ਕੇ ਫਾਈਨਲ ਕੀਤੀ ਜਾਂਦੀ ਸੀ ਹੀਰੋਇਨ ਜਾਂ ਕੈਰੈਕਟਰ ਰੋਲ ਜਾਂ ਉਹਦੇ ਭਰਾ ਬਾਰੇ ਜਾਂ ਉਹਦੇ ਫਾਦਰ ਬਾਰੇ, ਉਹਦੇ ਮਦਰ ਬਾਰੇ। ਇੱਕ ਪਹਿਲਾ ਓਪੀਨੀਅਨ ਹਮੇਸ਼ਾ ਧਰਮਿੰਦਰ ਦਾ ਰਿਹਾ ਆ। ਔਰ ਇਹ ਮੈਂ ਧਰਮਿੰਦਰ ਦੀ ਇਕੱਲੀ ਗੱਲ ਨਹੀਂ ਕਰ ਰਿਹਾ, ਅੱਜ ਤੱਕ ਫਿਲਮ ਦੇ ਵਿੱਚ ਹੀਰੋ ਹੀ ਤੈਅ ਕਰਦਾ ਕਿ ਮੇਰੀ ਹੀਰੋਇਨ ਕੌਣ ਹੋਊਗੀ ਜਾਂ ਮੇਰਾ ਫਾਦਰ ਕੌਣ ਬਣੂਗਾ ਜਾਂ ਮੇਰਾ ਬ੍ਰਦਰ ਕੌਣ ਬਣੂਗਾ। ਇਹ ਮੋਟੀਆਂ ਮੋਟੀਆਂ ਜਿਹੜੀ ਸਟਾਰ ਕਾਸਟ ਆ, ਇਹ ਹੀਰੋ ਨੂੰ ਮਤਲਬ ਮੁੱਖ ਰੱਖ ਕੇ ਫਾਈਨਲ ਕੀਤੀ ਜਾਂਦੀ ਜਾਂ ਉਹਦੀ ਰਾਏ ਬਹੁਤ ਜ਼ਰੂਰੀ ਹੁੰਦੀ ਸੀਗੀ। ਚਲੋ, ਸ਼ਤਰੂਘਨ ਸਿਨਹਾ ਨੇ ਮਤਲਬ ਉਹਦੇ ਤੱਕ ਜਦੋਂ ਅਪਰੋਚ ਕੀਤੀ ਗਈ ਤਾਂ ਸ਼ਤਰੂਘਨ ਸਿਨਹਾ ਦੀ ਵੀ ਉਦੋਂ ਇੱਕ ਪ੍ਰੋਬਲਮ ਸੀਗੀ। ਉਹਦੀ ਪ੍ਰੋਬਲਮ ਇਹ ਸੀ ਕਿ ਬੜੇ ਚਿਰ ਤੋਂ ਫਿਲਮਾਂ ਕਰ ਰਹੇ ਸੀਗੇ ਸ਼ਤਰੂਘਨ ਸਿਨਹਾ, ਪਰ ਉਹਨਾਂ ਨੂੰ ਕਾਮਯਾਬੀ ਨਹੀਂ ਸੀ ਮਿਲ ਰਹੀ। ਤੇ ਉਹ ਦਿਨਾਂ ਦੇ ਵਿੱਚ ਸ਼ਤਰੂਘਨ ਸਿਨਹਾ ਨੇ ਇੱਕ ਆਪਣੇ ਮਨ ਦੇ ਵਿੱਚ ਇੱਕ ਨਿਸ਼ਚਾ ਕਰ ਲਿਆ ਕਿ ਜਾਂ ਤਾਂ ਮੈਂ ਨਾ ਤਾਂ ਮੈਂ ਨੈਗੇਟਿਵ ਕਿਰਦਾਰ ਨਿਭਾਊਂਗਾ ਤੇ ਨਾ ਹੀ ਸੈਕੰਡ ਲੀਡ ਰੋਲ ਨਿਭਾਊਂਗਾ, ਮੈਂ ਸਿਰਫ ਮੇਨ ਕਿਰਦਾਰ ਦੇ ਉੱਤੇ ਫੋਕਸ ਰੱਖੂੰਗਾ ਤੇ ਉਹੀ ਕਿਰਦਾਰ ਨੂੰ ਐਕਸੈਪਟ ਕਰੂੰਗਾ। ਪਰ ਇਹਦੇ ਵਿੱਚ ਐਂ ਵੀ ਹੈ ਨਹੀਂ ਵੀ ਸ਼ਤਰੂਘਨ ਸਿਨਹਾ ਨੂੰ ਜਦੋਂ ਵੀਰੂ ਦਾ ਕਿਰਦਾਰ ਆਫਰ ਹੋਇਆ ਤਾਂ ਉਹ ਇਹ ਕਰਨਾ ਨਹੀਂ ਸੀ ਚਾਹੁੰਦੇ, ਕਰਨਾ ਚਾਹੁੰਦੇ ਸੀ, ਬਸ ਇਹ ਕਸ਼ਮਕਸ਼ ਵਿੱਚ ਸੀਗੇ ਉਸ ਟਾਈਮ ਉਹ ਸ਼ਤਰੂਘਨ ਸਿਨਹਾ ਇਹ ਵੀ ਇਹ ਫਿਲਮ ਦਾ ਕਿਰਦਾਰ ਮੈਂ ਕਰਾਂ, ਸੈਕੰਡ ਰੋਲ ਕਿਰਦਾਰ ਕਰਾਂ ਕਿ ਨਾ ਕਰਾਂ। ਚਲੋ, ਉਸ ਟਾਈਮ ਇਹ ਸਮਾਂ ਜਦੋਂ ਥੋੜ੍ਹੇ ਜਿਹੇ ਵਿਚਾਲੇ ਸਮਾਂ ਪਿਆ ਤੇ ਦੂਸਰੇ ਪਾਸੇ ਸੀਗੇ ਅਮਿਤਾਭ ਬੱਚਨ। ਅਮਿਤਾਭ ਬੱਚਨ ਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਕੈਰੈਕਟਰ ਇਹ ਰਿਹਾ ਆ ਕਿ ਉਹ ਕਿਸੇ ਵੀ ਫਿਲਮ ਨੂੰ ਪਾਉਣ ਲਈ ਜਾਂ ਕਿਸੇ ਵੀ ਆਪਣੀ ਪੋਜੀਸ਼ਨ ਨੂੰ ਪਾਉਣ ਲਈ ਉਹ ਕਿਸੇ ਵੀ ਹੱਦ ਤੱਕ ਜਾਂਦੇ ਨੇ ਔਰ ਕਿਹੋ ਜਿਹਾ ਵੀ ਰੋਲ ਐਕਸੈਪਟ ਕਰਦੇ ਨੇ, ਚਾਹੇ ਉਹ ਮੇਨ ਲੀਡ ਹੋਵੇ, ਚਾਹੇ ਕੋਈ ਸੈਕੰਡ ਲੀਡ ਹੋਵੇ। ਪਹਿਲਾਂ ਦੀ ਗੱਲ ਕਰ ਰਿਹਾ, ਬਾਅਦ 'ਚ ਤਾਂ ਉਹ ਅੜ ਕੇ ਹੀਰੋ ਦਾ ਰੋਲ ਹੀ ਰਹਿਣ ਦੀ ਡਿਮਾਂਡ ਕਰਦੇ ਰਹੇ ਆ, ਪਰ ਇਸ ਫਿਲਮ ਤੋਂ ਪਹਿਲਾਂ ਦੀ ਗੱਲ ਕਰਦਾ। ਉਸ ਤੋਂ ਪਹਿਲਾਂ ਉਹ ਕਿਸੇ ਵੀ ਡਾਇਰੈਕਟਰ ਦੇ ਦਰਵਾਜ਼ੇ ਤੇ ਜਾਂਦੇ ਸੀ, ਈਵਨ ਕਿ ਆਪਣੀ ਮਦਰ ਜਿਹੜੀ ਕਿ ਤੇਜੀ ਬੱਚਨ ਸੀਗੀ, ਤੇਜੀ ਬੱਚਨ ਨੂੰ ਵੀ ਕਿਸੇ ਵੀ ਡਾਇਰੈਕਟਰ ਦੇ ਮੱਥੇ ਜਾਂ ਕਿਸੇ ਵੀ ਪ੍ਰੋਡਿਊਸਰ ਦੇ ਮੱਥੇ ਲਵਾ ਦਿੰਦੇ ਸੀਗੇ ਕਿਸੇ ਵੀ ਤਰੀਕੇ ਨਾਲ ਰੋਲ ਲੈਣ ਲਈ।
ਚਲੋ ਇਹਦੇ 'ਚ ਵੀ ਇਦਾਂ ਹੀ ਹੋਇਆ ਆ। ਇਹਦੇ 'ਚ ਵੀ ਜਦੋਂ ਅਮਿਤਾਭ ਬੱਚਨ ਗਏ ਸਲੀਮ ਖਾਨ ਕੋਲੇ, ਸਲੀਮ ਖਾਨ ਨੇ ਉਹਨਾਂ ਨੂੰ, ਔਰ ਸਲੀਮ ਖਾਨ ਤੇ ਜਾਵੇਦ ਦੀ ਇੱਕ ਆਪਣੀ ਮਜਬੂਰੀ ਸੀ। ਉਹਨਾਂ ਦੀ ਮਜਬੂਰੀ ਇਹ ਸੀ ਕਿ ਵੀ ਉਹ ਕਿਸੇ ਵੀ ਤਰੀਕੇ ਦੇ ਨਾਲ ਰਾਜੇਸ਼ ਖੰਨਾ ਨੂੰ ਡੋਮੀਨੇਟ ਕਰਨਾ ਚਾਹੁੰਦੇ ਸੀ, ਉਹਦੀ ਥਾਂ ਤੇ ਇੱਕ ਨਵਾਂ ਸਟਾਰ ਖੜਾ ਕਰਨਾ ਚਾਹੁੰਦੇ ਸੀਗੇ। ਤੇ ਕੁਝ ਗੱਲਾਂ ਸੀਗੀਆਂ, ਹਾਲਾਂਕਿ ਮੀਡੀਆ 'ਚੋਂ ਕਦੇ ਨਹੀਂ ਮੰਨੇ ਹੈਗੇ ਕਿ ਵੀ ਅਸੀਂ ਰਾਜੇਸ਼ ਖੰਨਾ ਕਰਕੇ ਅਮਿਤਾਭ ਬੱਚਨ ਨੂੰ ਅਪਰੋਚ ਕਰਦੇ ਰਹੇ ਹਾਂ ਜਾਂ ਅਮਿਤਾਭ ਬੱਚਨ ਨੂੰ ਮੂਹਰੇ ਲੈ ਕੇ ਆਏ ਹਾਂ, ਪਰ ਯਸ਼ ਚੋਪੜਾ ਨੇ ਇੱਕ ਵਾਰ ਸਿੱਧਾ ਕਹਿਤਾ ਸੀ ਇਹਨਾਂ ਨੂੰ, ਜਦੋਂ ਗੁਲਸ਼ਨ ਰਾਏ, ਯਸ਼ ਚੋਪੜਾ ਦੇ ਇੱਕ ਅਸਿਸਟੈਂਟ ਮਤਲਬ ਫਾਈਨੈਂਸਰ ਸੀਗੇ ਗੁਲਸ਼ਨ ਰਾਏ, ਜਦੋਂ ਗੁਲਸ਼ਨ ਰਾਏ ਨੇ ਇਹ ਸਟੋਰੀ ਸੁਣਾਈ ਸੀਗੀ, ਇਹਨਾਂ ਨੇ ਗੁਲਸ਼ਨ ਰਾਏ ਨੂੰ ਸਟੋਰੀ ਸੁਣਾਈ ਸੀ, ਤਾਂ ਉਸ ਤੋਂ ਯਸ਼ ਚੋਪੜਾ ਨੇ ਸਿੱਧਾ ਸਲੀਮ ਜਾਵੇਦ ਨੂੰ ਕਹਿਤਾ ਸੀਗਾ ਕਿ ਵੀ ਕੀ ਤੁਸੀਂ ਕਮਿਸ਼ਨ ਖਾਂਦੇ ਹੋ ਅਮਿਤਾਭ ਬੱਚਨ ਤੋਂ, ਜਿਹੜਾ ਉਹਦਾ ਹਰ ਵਾਰੀ ਉਹਦਾ ਰੋਲ ਮਤਲਬ ਤੁਸੀਂ ਮੂਹਰੇ ਰੱਖਣ ਦੀ ਕੋਸ਼ਿਸ਼ ਕਰਦੇ ਹੋ ਵੀ ਉਹਨੂੰ ਰੋਲ ਦਿਓ, ਉਹਨੂੰ ਰੋਲ ਦਿਓ, ਇਹ ਗੱਲ ਕਹਿਣ ਦੀ ਕੋਸ਼ਿਸ਼ ਕਰਦੇ ਹੋ। ਚੱਲ ਇਹ ਅਲੱਗ ਟੌਪਿਕ, ਆਪਾਂ ਉਸ ਟੌਪਿਕ ਤੇ ਨਹੀਂ ਜਾਣਾ ਹੈਗਾ, ਆਪਾਂ ਇਸੇ ਟੌਪਿਕ ਤੇ ਆਉਂਦੇ ਹਾਂ, ਸ਼ੋਲੇ ਵਾਲੇ ਟੌਪਿਕ ਤੇ, ਅਮਿਤਾਭ ਬੱਚਨ ਤੇ ਧਰਮਿੰਦਰ ਦੇ ਟੌਪਿਕ ਤੇ ਆਉਂਦੇ ਹਾਂ। ਉਸ ਤੋਂ ਬਾਅਦ ਜਦੋਂ ਇਹ ਸਲੀਮ ਸਾਹਿਬ ਕੋਲ ਗਏ ਅਮਿਤਾਭ ਬੱਚਨ, ਤਾਂ ਸਲੀਮ ਸਾਹਿਬ ਨੇ ਇਹਨਾਂ ਨੂੰ ਕਹਿਤਾ ਵੀ ਹਾਂ ਤੁਹਾਨੂੰ ਰੋਲ ਮਿਲੂਗਾ ਸ਼ੋਲੇ ਫਿਲਮ ਦਾ। ਪਰ ਸਲੀਮ ਸਾਹਿਬ ਨੇ ਇਹ ਵੀ ਨਾਲ ਗੱਲ ਕਹੀ ਕਿ ਵੀ ਧਰਮਿੰਦਰ ਮੇਨ ਹੀਰੋ ਨੇ ਉਸ ਫਿਲਮ ਦੇ ਔਰ ਧਰਮਿੰਦਰ ਦਾ ਸੈਕੰਡ ਓਪੀਨੀਅਨ ਵੀ ਲੈਣਾ ਜ਼ਰੂਰੀ ਹੈ, ਕਿਉਂਕਿ ਧਰਮਿੰਦਰ ਸ਼ਤਰੂਘਨ ਸਿਨਹਾ ਨੂੰ ਮਤਲਬ ਕਾਸਟ ਕਰਨਾ ਚਾਹੁੰਦੇ ਨੇ ਜਾਂ ਸ਼ਤਰੂਘਨ ਸਿਨਹਾ ਕੋਲੋਂ ਸੈਕੰਡ ਰੋਲ ਜਾ ਚੁੱਕਿਆ ਆ। ਤੇ ਇਹਦੇ ਵਿੱਚ ਅਮਿਤਾਭ ਬੱਚਨ ਮਤਲਬ ਅਧੂਰਾ ਰਹਿ ਗਿਆ, ਕਹਿਣ ਦਾ ਮਤਲਬ ਉਹ ਰੋਲ ਪੱਕਾ ਫਾਈਨਲ ਉਦੋਂ ਤੱਕ ਨਹੀਂ ਹੋ ਸਕਦਾ ਜਦੋਂ ਤੱਕ ਸ਼ਤਰੂਘਨ ਸਿਨਹਾ ਦਾ ਪੱਤਾ ਨਹੀਂ ਸੀ ਕੱਟਿਆ ਜਾਂਦਾ। ਹੁਣ ਸ਼ਤਰੂਘਨ ਸਿਨਹਾ ਤੇ ਧਰਮਿੰਦਰ ਆਪਣੇ ਆਪਣੀ ਜਗ੍ਹਾ ਤੇ ਕਾਮਨ ਤਰੀਕੇ ਨਾਲ ਆਪਣੀ ਫਿਲਮਾਂ ਲੈਂਦੇ, ਨਾ ਇੱਕ ਦੂਜੇ ਕੋਲ ਅਪਰੋਚ ਕਰਦੇ ਸੀ, ਨਾ ਇੱਕ ਦੂਜੇ ਨਾਲ ਕੋਈ ਬਾਹਲੀ ਗੱਲਬਾਤ, ਇੱਕ ਕਾਮਨ ਫਰੈਂਡ ਦੀ ਤਰ੍ਹਾਂ ਦੇ ਹੁੰਦੇ, ਜੇ ਭਾਈ ਕੋਈ ਗੱਲ ਕਰੂਗਾ ਤਾਂ ਆਪਾਂ ਜਵਾਬ ਦੇ ਦਾਂਗੇ, ਜੇ ਗੱਲ ਨਹੀਂ ਕਰੂਗਾ ਤਾਂ ਜਵਾਬ ਨਹੀਂ ਦੇਵਾਂਗੇ। ਐਦਾਂ ਦੀ ਦੋਸਤੀ ਸੀ ਉਹਨਾਂ ਦੀ। ਕੋਈ ਐ ਨਹੀਂ ਸੀਗਾ ਵੀ ਸ਼ਤਰੂਘਨ ਸਿਨਹਾ ਧਰਮਿੰਦਰ ਕੋਲ ਜਾਂਦੇ ਸੀਗੇ, ਉਹਨਾਂ ਕੋਲ ਰੋਲ ਵਾਸਤੇ ਮੰਗਦੇ ਸੀ, ਨਾ, ਉਹ ਆਪਣੇ ਸਟੈਂਡ ਤੇ ਕਾਇਮ ਰਹਿੰਦੇ ਸੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਕਾਇਮ ਰਹੇ ਨੇ। ਉਹਨਾਂ ਨੂੰ ਜਿਹੜੇ ਰੋਲ ਮਿਲਦੇ ਰਹੇ ਆ ਤਾਂ ਕਰਦੇ ਰਹੇ, ਨਹੀਂ ਨਹੀਂ ਮਿਲਦੇ ਰਹੇ ਕਿਸੇ ਕੋਲ ਅਪਰੋਚ ਨਹੀਂ ਕਰਦੇ ਰਹੇ, ਕਹਿਣ ਦਾ ਮਤਲਬ ਸ਼ੁਰੂ ਤੋਂ ਲੈ ਕੇ। ਪਰ ਅਮਿਤਾਭ ਬੱਚਨ ਦਾ ਕਰੈਕਟਰ ਕੁਝ ਹੋਰ ਤਰ੍ਹਾਂ ਦਾ ਸੀਗਾ। ਜਦੋਂ ਉਹਨਾਂ ਨੂੰ ਸਲੀਮ ਖਾਨ ਤੋਂ ਪਤਾ ਲੱਗਿਆ ਕਿ ਬਈ ਧਰਮਿੰਦਰ ਇਸ ਰੋਲ ਦਾ ਕਰਤਾ ਧਰਤਾ ਆ, ਸੈਕੰਡ ਜਿਹੜਾ ਲੀਡ ਰੋਲ ਹੈ ਉਹ ਧਰਮਿੰਦਰ ਦੇ ਹੱਥ 'ਚ ਆ ਦੇਣਾ, ਉਹਨਾਂ ਦੀ ਜੇ ਮਨਜ਼ੂਰੀ ਮਿਲ ਜੂਗੀ ਤਾਂ ਉਹਨਾਂ ਵਾਸਤੇ ਸਟਰੋਂਗ ਓਪੀਨੀਅਨ ਹੋ ਜੂਗਾ ਜੈ ਦੇ ਕਿਰਦਾਰ ਦੇ ਲਈ। ਚਲੋ ਜਿੱਦਣ ਇਹ ਇਹਨਾਂ ਨੇ ਕੀਤਾ ਕਿ ਫਿਰ ਧਰਮਿੰਦਰ ਸਾਹਿਬ ਨਾਲ ਗੱਲਬਾਤ ਕੀਤੀ ਤੇ ਮੈਂ ਤੁਹਾਨੂੰ ਮਿਲਣ ਆਉਣਾ ਹੈ, ਤੇ ਧਰਮਿੰਦਰ ਸਾਹਿਬ ਕੋਲ ਜਿੱਦਣ ਮਿਲਣ ਲਈ ਗਏ ਉਦਣ ਸ਼ਾਮ ਦਾ ਟਾਈਮ ਸੀਗਾ। ਸ਼ਾਮ ਦੇ ਟਾਈਮ ਉਸ ਟਾਈਮ ਡਰਿੰਕ ਦਾ ਦੌਰ ਚੱਲ ਰਿਹਾ ਸੀ ਧਰਮਿੰਦਰ ਸਾਹਿਬ ਦੇ ਘਰੇ। ਜਦੋਂ ਅਮਿਤਾਭ ਬੱਚਨ ਦੇ ਘਰੇ ਐਂਟਰ ਹੁੰਦੇ ਨੇ ਤਾਂ ਧਰਮਿੰਦਰ ਉਹਨਾਂ ਨੂੰ ਸੋਫੇ ਤੇ ਬਿਠਾਉਂਦੇ ਨੇ ਤੇ ਬੈਠਣ ਤੋਂ ਬਾਅਦ ਅਮਿਤਾਭ ਬੱਚਨ ਧਰਮਿੰਦਰ ਨੂੰ ਕਹਿੰਦੇ ਨੇ ਕਿ ਬਈ ਤੁਸੀਂ ਜਿਹੜਾ ਸ਼ੋਲੇ ਫਿਲਮ ਤੁਸੀਂ ਕਰ ਰਹੇ ਹੋ ਵੀ ਉਹਦੇ ਵਿੱਚ ਮੈਂ ਵੀਰੂ ਦੇ ਰੋਲ ਨੂੰ ਕਰਨ ਦਾ ਚਾਹਵਾਨ ਆ, ਵੀ ਜੇ ਤੁਹਾਡੀ ਕਿਰਪਾ ਹੋਊਗੀ ਜਾਂ ਤੁਹਾਨੂੰ ਮਤਲਬ ਤੁਸੀਂ ਮੇਰੀ ਸਿਫਾਰਿਸ਼ ਕਰ ਦੋਗੇ ਤਾਂ ਮੈਨੂੰ ਇਹ ਰੋਲ ਮਿਲ ਜੂਗਾ। ਧਰਮਿੰਦਰ ਪੈਗ ਲੱਗਿਆ ਸੀ, ਦੂਜਾ ਕੋਈ ਬੰਦਾ ਉਹਨੂੰ ਮਿਲਣ ਲਈ ਆਇਆ ਸੀ, ਤੀਜਾ ਉਹ ਉਹਨਾਂ ਦੇ ਹੱਥ ਦੇ ਵਿੱਚ ਸੀਗਾ। ਉਹਨਾਂ ਜ਼ਿਆਦਾ ਸੋਚਿਆ ਸੋਚਿਆ ਨਹੀਂ ਹੈਗਾ, ਉਹਨਾਂ ਨੇ ਉਸੇ ਟਾਈਮ ਸਿੱਪੀ ਸਾਹਿਬ ਨੂੰ ਫੋਨ ਕੀਤਾ ਤੇ ਅਮਿਤਾਭ ਬੱਚਨ ਦਾ ਜੈ ਦਾ ਕਿਰਦਾਰ ਫਾਈਨਲ ਹੋ ਗਿਆ। ਉਸ ਦਿਨ ਅਮਿਤਾਭ ਬੱਚਨ ਉੱਠ ਕੇ ਗਿਆ ਤਾਂ ਇਸ ਹੌਸਲੇ ਨਾਲ ਉੱਠ ਕੇ ਗਿਆ ਸੀਗਾ ਕਿ ਵੀ ਅੱਜ ਜਿਹੜੇ ਮਾੜੇ ਮੋਟੇ ਸ਼ੰਕੇ ਸ਼ੁਬੇ ਸੀਗੇ ਸ਼ੋਲੇ ਫਿਲਮ ਦੇ ਜੈ ਕਿਰਦਾਰ ਦੇ ਲਈ, ਉਹਦੇ ਸਾਰੇ ਮਿਟ ਗਏ ਸੀ ਆਪਣੇ ਆਪ ਨੂੰ ਫਾਈਨਲ ਕਰਕੇ, ਕਿਉਂਕਿ ਧਰਮਿੰਦਰ ਨੇ ਠੋਕ ਕੇ ਗੱਲ ਕਹਿ ਤੀ ਸੀ ਵੀ ਅੱਜ ਤੋਂ ਬਾਅਦ ਤੂੰ ਮੇਰਾ ਭਰਾ ਬਣੇਗਾ ਫਿਲਮ ਦੇ ਵਿੱਚ। ਤਾਂ ਇਹ ਕਹਿ ਦੇਣਾ ਲਫ਼ਜ਼ ਜਿਹੜੇ ਸੀਗੇ ਇਹ ਬਹੁਤ ਮਾਇਨੇ ਰੱਖਦੇ ਸੀ। ਉਦਣ ਅਮਿਤਾਭ ਬੱਚਨ ਦੇ ਦਿਮਾਗ ਤੋਂ ਸਾਰੇ ਪਰਦੇ ਹਟ ਗਏ ਸੀ, ਸਾਰੇ ਜਿਹੜੇ ਕਿੰਤੂ ਪਰੰਤੂ ਹੁੰਦੇ ਨੇ ਮਿਟ ਗਏ ਸੀ, ਉਹਨਾਂ ਨੂੰ ਫਾਈਨਲ ਸਮਝ ਲਿਆ ਸੀ ਉਹਨੇ ਅਮਿਤਾਭ ਬੱਚਨ ਨੂੰ। ਖੈਰ ਚਲੋ ਉਹ ਦਿਨ ਲੰਘ ਗਿਆ। ਥੋੜ੍ਹੇ ਦਿਨ ਬਾਅਦ ਸ਼ੂਟਿੰਗ ਹੋਈ ਜਾਂ ਥੋੜ੍ਹੇ ਦਿਨ ਬਾਅਦ ਸਟਾਰ ਕਾਸਟ ਦੀ ਜਿਹੜੀ ਹੋਰ ਗੱਲਾਂ ਹੁੰਦੀਆਂ ਨੇ, ਸਕ੍ਰਿਪਟ ਦੀਆਂ ਗੱਲਾਂ ਹੁੰਦੀਆਂ ਨੇ, ਉਹ ਗੱਲਾਂ ਸ਼ੁਰੂ ਹੋ ਗਈਆਂ, ਸੈੱਟ 'ਤੇ ਆਉਣਾ ਜਾਣਾ ਸ਼ੁਰੂ ਹੋ ਗਿਆ। ਤੇ ਸੈੱਟ 'ਤੇ ਜਦੋਂ ਗਏ ਨਾ, ਉਦੋਂ ਤੱਕ ਉਸ ਤੋਂ ਪਹਿਲਾਂ ਕਦੇ ਵੀ ਇੰਦਰਾ ਗਾਂਧੀ ਦਾ ਨਾਂ ਵਿੱਚ ਨਹੀਂ ਸੀ ਆਇਆ, ਪਰ ਉਸ ਟਾਈਮ ਤੇਜੀ ਬੱਚਨ ਤੋਂ ਜਾਂ ਇਹ ਗੱਲਾਂ ਸ਼ੁਰੂ ਹੋ ਗਈਆਂ ਸੈੱਟ ਦੇ ਉੱਤੇ। ਕਹਿਣ ਦਾ ਮਤਲਬ ਸੈੱਟ 'ਤੇ ਗੱਲਾਂ ਸ਼ੁਰੂ ਹੋ ਗਈਆਂ ਤਾਂ ਜਿਹੜਾ ਅਮਿਤਾਭ ਬੱਚਨ ਦਾ, ਜਦੋਂ ਆਪਣੇ ਕੋਲ ਕੋਈ ਬੰਦਾ ਬੈਠਾ ਹੁੰਦਾ ਮੈਂਟਲੀ ਤੌਰ 'ਤੇ ਤੁਸੀਂ ਹਿਸਾਬ ਲਾ ਲਓ, ਇਹ ਸਾਈਕੋਲੋਜੀ ਗੇਮ ਹੁੰਦੀ ਆ, ਇਹ ਹਰ ਇੱਕ ਦੇ ਸਮਝ ਨਹੀਂ ਪੈਂਦੀ ਹੈਗੀ। ਇਹ ਧਰਮਿੰਦਰ ਰਾਣੇ ਦੇ ਦਿਮਾਗ 'ਚ ਤਾਂ ਬਿਲਕੁਲ ਹੀ ਨਹੀਂ ਪੈ ਸਕਦੀ। ਉਦੋਂ ਦੀ ਗੱਲ ਕਰਦਾ, ਹੁਣ ਤਾਂ ਬਹੁਤ ਖਿਲਟਿਆ ਹੋਇਆ ਬੰਦਾ ਬਣ ਗਿਆ ਧਰਮਿੰਦਰ ਨੂੰ ਸਾਰੇ ਐਂਗਲ ਪਤਾ ਲੱਗਣ ਲੱਗ ਪਏ, ਪਰ ਮੈਂ ਉਸ ਟਾਈਮ ਦੀ ਗੱਲ ਕਰਦਾ, ਉਸ ਟਾਈਮ ਉਹ ਬਿਲਕੁਲ ਸਿੰਪਲ ਗੇਮ ਖੇਡਦਾ, ਜੋ ਜ਼ਿੰਦਗੀ ਹੈਗੀ, ਕਿਰਦਾਰ ਹੈਗਾ, ਜੋ ਉਹਦੇ ਹੱਥ 'ਚ ਹੈਗਾ ਤਾਂ ਦੇ ਤਾ, ਜੇ ਉਹਦੇ ਹੱਥ 'ਚ ਨਹੀਂ ਹੈਗਾ ਨਹੀਂ ਹੈਗਾ। ਇੱਦਾਂ ਹੀ ਹੀਰੋਇਨਾਂ ਬਾਰੇ ਹੁੰਦਾ ਸੀ ਉਹਨਾਂ ਦਾ। ਹੀਰੋਇਨਾਂ ਦੇ ਵੀ ਬਹੁਤ ਕਿੱਸੇ ਨੇ ਜਦੋਂ ਕਿ ਉਹਨਾਂ ਨੇ ਆਪਣੀ ਮਨਪਸੰਦ ਹੀਰੋਇਨ ਨੂੰ ਕਈ ਵਾਰ ਨਹੀਂ ਦਿੱਤਾ, ਜਿਹੜੀ ਉਹਦੇ ਕੋਲ ਕੰਮ ਮੰਗਣ ਲਈ ਗਈ ਉਸ ਹੀਰੋਇਨ ਨੂੰ ਉਹਨਾਂ ਨੇ ਰੋਲ ਦੇ ਦਿੱਤਾ। ਇਹ ਉਹਦਾ ਕਾਮਨ ਸੁਭਾਅ ਸੀ ਉਹਨਾਂ ਦਾ। ਤੇ ਇੱਧਰ ਸੁਭਾਅ ਸੀਗਾ ਵੀ ਕਿਸੇ ਤਰੀਕੇ ਨਾਲ ਆਪਣੀ ਐਂਠ ਬਣਾ ਕੇ ਰੱਖਣੀ। ਸੁਭਾਅ ਸੁਭਾਅ ਦਾ ਫਰਕ ਆ ਨਾ। ਜਦੋਂ ਉੱਥੇ ਵਾਰ-ਵਾਰ ਗੱਲਾਂ ਹੋਣ ਲੱਗ ਪਈਆਂ, ਇਹ ਕਈ ਵੀਡੀਓ 'ਚ ਮੈਂ ਸੁਣਿਆ ਜਾਂ ਹੋਰ ਵੀ ਜਗ੍ਹਾ 'ਤੇ, ਇੱਕ ਰੇਸ਼ਮਾ ਔਰ ਸ਼ੇਰਾ ਫਿਲਮ ਵੀ ਸੀਗੀ ਜਿੱਥੇ ਕਿ ਅਮਿਤਾਭ ਬੱਚਨ ਨੇ ਆਪਣੀ ਮਾਂ ਨੂੰ ਤੇਜੀ ਬੱਚਨ ਨੂੰ ਮੂਹਰੇ ਕਰਕੇ ਉਹ ਫਿਲਮ ਆਪਣੇ ਹੱਥ ਕੰਟਰੋਲ 'ਚ ਲਿੱਤੀ ਸੀਗੀ, ਤੇ ਉੱਦਾਂ ਹੀ ਇਸ ਫਿਲਮ ਦੇ ਵਿੱਚ ਵੀ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਜਦੋਂ ਸੈੱਟ ਦੇ ਉੱਤੇ ਇੰਦਰਾ ਗਾਂਧੀ ਦਾ ਜਾਂ ਐਡੇ ਐਡੇ ਵੱਡੇ ਲੋਕਾਂ ਦਾ ਨਾਂ ਆਉਣਾ ਸ਼ੁਰੂ ਹੋ ਜਾਵੇ ਤਾਂ ਫਿਰ ਇੱਕ ਬੰਦਾ ਸੈਂਟਰ ਪੁਆਇੰਟ ਬਣ ਜਾਂਦਾ ਵੀ ਇਹ ਬੰਦੇ ਦੀ ਅਪਰੋਚ ਕਿੰਨੀ ਜ਼ਿਆਦਾ ਯਾਰ, ਔਰ ਫਿਰ ਉਹਦੀ ਤਵੱਜੋ ਵੱਧ ਜਾਂਦੀ ਆ। ਉਹਦੇ ਜਿਹੜਾ ਰੋਲ ਹੁੰਦਾ, ਕਿਰਦਾਰ ਹੁੰਦਾ, ਸਿੱਪੀ ਸਾਹਿਬ ਵਰਗੇ ਬੰਦੇ ਥੋੜ੍ਹੇ ਜਿਹੇ ਫਿਰ ਉਹਨਾਂ ਨੂੰ ਅਹਿਮੀਅਤ ਦੇਣ ਲੱਗ ਪੈਂਦੇ ਨੇ। ਪਰ ਜੇ ਇੱਕ ਗੱਲ ਦੇਖਿਆ ਜਾਵੇ, ਜਦੋਂ ਆਪਾਂ ਕਿਸੇ ਦੂਸਰੇ ਨੂੰ ਅਹਿਮੀਅਤ ਦਿੰਦੇ ਹਾਂ ਨਾ, ਜਿਹੜਾ ਸੱਚੀ ਮੁੱਚੀ ਅਹਿਮੀਅਤ ਦੇ ਕਾਬਲ ਹੁੰਦਾ ਬੰਦਾ, ਉਹਦਾ ਕਿਰਦਾਰ ਛੋਟਾ ਹੋਣ ਲੱਗ ਪੈਂਦਾ। ਤਾਂ ਇਹੀ ਧਰਮਿੰਦਰ ਨੂੰ ਚੁਭਣ ਲੱਗ ਪਿਆ, ਉਹਨੂੰ ਦਿਖਣ ਲੱਗ ਪਿਆ ਵੀ ਪਹਿਲਾਂ ਮੈਂ ਜਦੋਂ ਸੈੱਟ 'ਤੇ ਆਉਂਦਾ ਸੀ ਤਾਂ ਹੀਰੋ ਉਹ ਹੁੰਦੇ ਸੀ ਤੇ ਮੇਨ ਉਹਨਾਂ ਨੂੰ ਰੱਖਿਆ ਜਾਂਦਾ ਸੀਗਾ, ਸਾਰੀ ਗੱਲਬਾਤ ਉਹਨਾਂ ਤੋਂ ਪੁੱਛ ਕੇ ਕੀਤੀ ਜਾਂਦੀ ਸੀ ਹੀਰੋਇਨ ਦੇ। ਫਿਰ ਹੁਣ ਹੋਣ ਕੀ ਲੱਗ ਪਿਆ, ਅਮਿਤਾਭ ਬੱਚਨ ਨੂੰ ਅਹਿਮੀਅਤ ਮਿਲਣ ਲੱਗ ਪਈ, ਅਮਿਤਾਭ ਬੱਚਨ ਤੋਂ ਗੱਲ ਪੁੱਛ ਹੋਣ ਲੱਗ ਪਈ, ਉਹਦੇ ਰੋਲ ਨੂੰ ਥੋੜ੍ਹਾ ਜਿਹਾ ਪ੍ਰੈਫਰੈਂਸ ਦੇਣ ਲੱਗ ਪਏ। ਇੱਦਾਂ ਹੀ ਇੱਕ ਜਿਹੜਾ ਆਇਆ ਜਦੋਂ ਫਿਲਮ, ਹਾਲਾਂਕਿ ਫਿਲਮ 'ਚ ਕਿੱਸੇ ਹੋਰ ਵੀ ਬਹੁਤ ਨੇ, ਪਰ ਮੈਂ ਉਹਨਾਂ ਕਿੱਸੇ 'ਤੇ ਜਾਣਾ ਹੀ ਨਹੀਂ ਚਾਹੁੰਦਾ ਹੈਗਾ, ਇਸ ਕਿੱਸੇ 'ਤੇ, ਇਸ ਮੁੱਦੇ 'ਤੇ ਹੀ ਰਹਿਣਾ ਚਾਹੁੰਦਾ ਹਾਂ। ਇਹ ਫਿਲਮ ਦਾ ਜਦੋਂ ਕਲਾਈਮੈਕਸ ਹੁੰਦਾ ਆ ਤਾਂ ਮੈਂ ਤੁਹਾਨੂੰ ਅੱਜ ਕਲੀਅਰ ਦੱਸ ਦਿੰਦਾ ਵੀ ਜੇਕਰ ਉਸ ਫਿਲਮ ਦੇ ਵਿੱਚ ਅਮਿਤਾਭ ਬੱਚਨ ਦੀ ਮੌਤ ਨਾ ਹੁੰਦੀ ਤਾਂ ਮੈਨੂੰ ਨਹੀਂ ਲੱਗਦਾ ਹੈਗਾ, ਜਾਂ ਤੁਸੀਂ ਦੱਸ ਦਿਓ ਵੀ ਉਸ ਫਿਲਮ ਦੇ ਵਿੱਚ ਅਮਿਤਾਭ ਬੱਚਨ ਦਾ ਯੋਗਦਾਨ ਕੀ ਆ। ਕਿਉਂਕਿ ਇਹ ਸਲਮਾਨ ਖਾਨ ਖੁਦ ਕਹਿ ਚੁੱਕਿਆ ਆ ਕਿ ਵੀ ਜਿਹੜੇ ਡਾਇਲੋਗ ਲਿਖੇ ਗਏ ਸੀਗੇ ਉਹ ਡਾਇਲੋਗ ਕਾਮਯਾਬ ਨਹੀਂ ਹੋਏ, ਪਰ ਉੱਧਰ ਅਮਜਦ ਖਾਨ ਵਰਗੇ ਨੇ ਜਿਹੜੇ ਕਿ ਮਤਲਬ ਐਜ਼ ਇੱਕ ਲਾਈਨਾਂ ਸੀਗੀਆਂ ਉਹਨਾਂ ਨੂੰ ਇਸ ਹਿਸਾਬ ਨਾਲ ਬੋਲਿਆ ਕਿ ਅਮਿਤਾਭ ਬੱਚਨ ਦਾ, ਸੌਰੀ, ਅਮਜਦ ਖਾਨ ਦਾ ਰੋਲ ਔਰ ਉਹਦੇ ਡਾਇਲੋਗ ਅੱਜ ਵੀ ਬੋਲੇ ਜਾਂਦੇ ਨੇ।
ਕਿ ਉਸ ਟਾਈਮ ਅਮਿਤਾਭ ਬੱਚਨ 'ਚ ਕਾਬਲੀਅਤ ਨਹੀਂ ਸੀ, ਕਿਸੇ ਪਾਸੋਂ ਵੀ ਕਾਬਲੀਅਤ ਹੈ ਨਹੀਂ ਸੀ। ਬਾਅਦ 'ਚ ਜਦੋਂ ਉਹਨੂੰ ਸਟਾਰਡਮ ਮਿਲਦਾ ਗਿਆ, ਐਂਗਰੀ ਯੰਗ ਮੈਨ ਦਾ ਇੱਕ ਉਹਦੇ ਤੇ ਠੱਪਾ ਲਾਉਂਦੇ ਗਏ, ਤਾਂ ਉਹ ਚੀਜ਼ ਨੂੰ ਉਹਨੂੰ ਹਾਈਲਾਈਟ ਕੀਤਾ, ਕਿਉਂਕਿ ਉਦੋਂ ਐਂਗਰੀ ਯੰਗ ਮੈਨ ਟਾਈਟਲ ਨਹੀਂ ਸੀ ਹੁੰਦੇ। ਹਾਲਾਂਕਿ ਐਂਗਰੀ ਯੰਗ ਮੈਨ ਦੇ ਰੋਲ ਧਰਮਿੰਦਰ ਪਤਾ ਨਹੀਂ ਕਿੰਨੀਆਂ ਫਿਲਮਾਂ 'ਚ ਨਿਭਾ ਚੁੱਕੇ ਸੀ ਉਸ ਤੋਂ ਪਹਿਲਾਂ ਹੀ, ਪਰ ਇੱਕ ਠੱਪਾ ਲੱਗ ਜਾਂਦਾ ਹੁੰਦਾ ਕਿਸੇ ਚੀਜ਼ ਦਾ, ਉਹ ਲਾਉਂਦੇ ਨੇ ਜਾਣਬੁੱਝ ਕੇ, ਪਲਾਂਟ ਕਰਕੇ ਲਾਉਂਦੇ ਨੇ, ਤੇ ਆਪਾਂ ਨੂੰ ਸਾਈਕੋਲੋਜੀ ਤੌਰ ਤੇ ਉਹ ਬੰਦੇ ਨੂੰ ਉਹੀ ਚੀਜ਼ ਦਿਖਣ ਲੱਗ ਪੈਂਦੀ ਆ। ਚਲੋ ਆਪਾਂ ਉਸ ਲਾਈਨ ਤੇ ਫੇਰ ਆਉਂਦੇ ਆ। ਜਦੋਂ ਇਸ ਫਿਲਮ ਦੀ ਕਲਾਈਮੈਕਸ ਸ਼ੂਟ ਹੋਣਾ ਸੀ ਤਾਂ ਕਲਾਈਮੈਕਸ ਤੋਂ ਪਹਿਲਾਂ ਇੱਕ ਮੁੱਦਾ ਖੜ੍ਹਾ ਹੋ ਗਿਆ। ਮੁੱਦਾ ਕੀ ਖੜ੍ਹਾ ਹੋ ਗਿਆ ਕਿ ਬਈ ਅਮਿਤਾਭ ਬੱਚਨ ਦੀ ਇਹਦੇ ਵਿੱਚ ਮਤਲਬ ਜੈ ਕਿਰਦਾਰ ਦੀ ਡੈਥ ਹੋਣੀ ਚਾਹੀਦੀ ਆ। ਹਾਲਾਂਕਿ ਫਿਲਮ ਦੇ ਵਿੱਚ ਪਹਿਲਾਂ ਡੈਥ ਨਹੀਂ ਸੀਗੀ, ਪਹਿਲਾਂ ਸਿੰਪਲ ਸੀਗਾ ਵੀ ਸਿੰਪਲ ਉਹਦੇ ਗੋਲੀ ਗਾਲੀ ਲੱਗਦੀ ਹੈ ਤੇ ਮੁੜ ਕੇ ਬਾਅਦ 'ਚ ਉਹ ਬਚ ਜਾਂਦਾ ਆ। ਇਹ ਅਮਿਤਾਭ ਬੱਚਨ ਨੂੰ ਮਤਲਬ ਡੈਥ ਦਾ ਸੀਨ ਪਿੱਛੇ ਇੱਕ ਮੁੱਦਾ ਖੜ੍ਹਾ ਹੋ ਗਿਆ। ਸਿੱਪੀ ਸਾਹਿਬ ਕਹਿੰਦੇ ਸੀ ਇਹ ਡੈਥ ਹੋਣੀ ਚਾਹੀਦੀ ਆ ਤੇ ਧਰਮਿੰਦਰ ਕਹਿੰਦੇ ਸੀ ਇਹ ਡੈਥ ਨਹੀਂ ਹੋਣੀ ਚਾਹੀਦੀ ਹੈਗੀ। ਕਿਉਂ? ਕਿਉਂਕਿ ਜੇਕਰ ਡੈਥ ਹੁੰਦੀ ਆ ਤਾਂ ਜਿਹੜਾ ਹੀਰੋ ਆ ਉਹ ਕਮਜ਼ੋਰ ਪੈ ਜਾਂਦਾ ਆ। ਫਿਲਮ ਦੇ ਵਿੱਚ ਜਿਹਦੀ ਡੈਥ ਹੁੰਦੀ ਹੈ ਕਿਸੇ ਦੀ ਵੀ, ਆਪਾਂ ਅੱਜ ਵੀ ਦੇਖ ਲਓ, ਆਪਾਂ ਅੱਜ ਉਹਦੀ ਬਾਇਓਗ੍ਰਾਫੀ ਦੀ ਗੱਲ ਕਰਾਂਗੇ ਜਿਹੜੇ ਬੰਦੇ ਮਰ ਚੁੱਕੇ ਨੇ। ਜਿਹੜੇ ਬੰਦੇ ਜਿਉਂਦੇ ਨੇ ਉਹਦੀ ਬਾਇਓਗ੍ਰਾਫੀ ਨੂੰ ਸੁਣਨ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਇੰਨਾ ਮਤਲਬ ਦਿਲੋਂ ਨਹੀਂ ਜੁੜਦੇ ਹੈਗੇ ਉਸ ਚੀਜ਼ ਨਾਲ ਆਪਾਂ। ਤਾਂ ਇਹ ਸੇਮ ਚੀਜ਼ ਹੋਈ ਆ, ਉਦੋਂ ਇਹਦਾ ਕਲਾਈਮੈਕਸ 'ਚ ਡੈਥ ਹੋਈ ਆ ਅਮਿਤਾਭ ਬੱਚਨ ਦੀ, ਤਾਂ ਉਹ ਫਿਲਮ ਨੂੰ ਅਮਿਤਾਭ ਬੱਚਨ ਵਾਸਤੇ ਬੈਨੀਫੀਸ਼ੀਅਲ ਸੀਗੀ, ਪਰ ਧਰਮਿੰਦਰ ਵਾਸਤੇ ਕੋਈ ਮੁੱਦਾ ਹੀ ਨਹੀਂ ਸੀਗਾ। ਅਸਲ 'ਚ ਮੁੱਦਾ ਸੀਗਾ ਉਹੀ ਜਿਹੜਾ ਕਿ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਧਰਮਿੰਦਰ ਦੀ ਅਹਿਮੀਅਤ ਉਹਨੂੰ ਸ਼ੂਟਿੰਗ ਦੇ ਟਾਈਮ ਘੱਟ ਮਿਲਦੀ ਰਹੀ ਆ ਤੇ ਅਮਿਤਾਭ ਬੱਚਨ ਨੂੰ ਅਹਿਮੀਅਤ ਜ਼ਿਆਦਾ ਮਿਲਣੀ ਸ਼ੁਰੂ ਕਰਤੀ। ਔਰ ਅਮਿਤਾਭ ਬੱਚਨ ਹਰ ਇੱਕ ਪੁਆਇੰਟ ਤੇ ਉਸ ਤੋਂ ਉਹ ਦਿਨਾਂ ਦੇ ਵਿੱਚ ਹੋਰ ਫਿਲਮਾਂ ਦੀ ਸ਼ੂਟਿੰਗ ਵੀ ਸ਼ੁਰੂ ਹੋ ਗਈ ਸੀਗੀ ਨਾ, ਅਮਿਤਾਭ ਬੱਚਨ ਦੀ ਤੇ ਧਰਮਿੰਦਰ ਦੀ ਵੀ ਕਈ ਕਈ ਹੋਰ ਫਿਲਮਾਂ ਦੀ ਸ਼ੂਟਿੰਗ ਸ਼ੁਰੂ ਹੋ ਗਈ ਸੀ, ਤੇ ਉਹਦੇ ਵਿੱਚ ਵੀ ਕਈ ਜਗ੍ਹਾ ਤੇ ਰੇਟ ਕਰਨ ਲੱਗੇ ਜਾਂ ਪ੍ਰਾਈਜ਼ ਦੇ ਮਾਮਲੇ ਵਿੱਚ ਥੋੜ੍ਹਾ ਜਿਹਾ ਡੋਮੀਨੇਟਿੰਗ ਹੋਣ ਲੱਗ ਪਿਆ ਸੀ ਕੰਮ। ਤੇ ਉਸ ਤੋਂ ਪਹਿਲਾਂ ਜੰਜੀਰ ਫਿਲਮ ਸੀਗੀ, ਉਹ ਇੱਕ ਫਿਲਮ ਹੀ ਸੀਗੀ ਇਸ ਫਿਲਮ ਤੋਂ ਪਹਿਲਾਂ ਜਿਹੜੀ ਕਿ ਹਿੱਟ ਹੋਈ ਸੀ। ਹੁਣ ਮੈਂ ਤੁਹਾਨੂੰ ਉਹ ਸੁਣਾਊਂਗਾ ਜਦੋਂ ਇਹ ਉਸ ਤੋਂ ਬਾਅਦ ਜਦੋਂ ਇਹ ਅਮਿਤਾਭ ਬੱਚਨ ਇਹ ਫਿਲਮ ਰਿਲੀਜ਼ ਹੋਈ ਤੇ ਫਿਲਮ ਅਮਿਤਾਭ ਬੱਚਨ ਸਟਾਰ ਬਣ ਗਿਆ, ਧਰਮਿੰਦਰ ਨਾਲੋਂ ਜ਼ਿਆਦਾ ਮਤਲਬ ਅਹਿਮੀਅਤ ਮਿਲਣ ਲੱਗ ਗਈ। ਹਾਲਾਂਕਿ ਸਮਾਂ ਗੁਜ਼ਰਦਾ ਗਿਆ, ਜਦੋਂ ਸਮਾਂ ਗੁਜ਼ਰਦਾ ਗਿਆ ਤਾਂ ਧਰਮਿੰਦਰ ਦੀ ਅਹਿਮੀਅਤ ਜ਼ਿਆਦਾ ਦਿਖਦੀ ਪਈ ਆ, ਪਰ ਉਹ ਥੋੜ੍ਹਾ ਜਿਹਾ ਸਮਾਂ ਸੀਗਾ ਜਿਹਦੇ ਵਿੱਚ ਅਮਿਤਾਭ ਬੱਚਨ ਦੀ ਅਹਿਮੀਅਤ ਥੋੜ੍ਹੀ ਜਿਹੀ ਜ਼ਿਆਦਾ ਆਡੀਅੰਸ ਨੂੰ ਮਿਲਣ ਲੱਗ ਪਈ। ਤੇ ਉਹ ਦਿਨਾਂ ਦੇ ਵਿੱਚ ਫਿਰ ਉਸ ਤੋਂ ਲੈ ਕੇ ਕਾਫੀ ਸਮਾਂ ਲੰਘ ਗਿਆ, ਲੰਬਾ ਸਮਾਂ ਲੰਘ ਗਿਆ, ਕਦੇ ਵੀ ਅਮਿਤਾਭ ਬੱਚਨ ਨੇ ਇਸ ਚੀਜ਼ ਦਾ ਜ਼ਿਕਰ ਨਹੀਂ ਕੀਤਾ ਕਿ ਵੀ ਉਹ ਮੀਟਿੰਗ ਦੇ ਟਾਈਮ, ਉਸ ਮੀਟਿੰਗ ਦੇ ਜਦੋਂ ਅਮਿਤਾਭ ਬੱਚਨ ਉਹਦੇ ਕੋਲ ਗਿਆ ਸੀਗਾ, ਵੀ ਕਦੇ ਵੀ ਜਿਹੜਾ ਕਿ ਉਹਨੇ ਕ੍ਰੈਡਿਟ ਦਿੱਤਾ ਹੋਵੇ ਵੀ ਹਾਂ ਉਸ ਟਾਈਮ ਧਰਮਿੰਦਰ ਨੇ ਫੋਨ ਕੀਤਾ ਸੀ ਜਾਂ ਧਰਮਿੰਦਰ ਨੇ ਗੱਲਬਾਤ ਕਹੀ ਸੀਗੀ ਉੱਥੇ। ਇਸ ਚੀਜ਼ ਦਾ ਕਦੇ ਉਹ ਭੁੱਲ ਗਿਆ, ਮਤਲਬ ਕਦੇ ਨਾਂ ਹੀ ਨਹੀਂ ਲਿੱਤਾ, ਜਾਂ ਉਹਨੇ ਜਾਣਬੁੱਝ ਕੇ ਨਾਂ ਨਹੀਂ ਲਿੱਤਾ ਜਾਂ ਉਹਨੇ ਸੋਚ ਸਮਝ ਕੇ ਵੀ ਨਾਂ ਨਹੀਂ ਲਿੱਤਾ, ਕਿਉਂਕਿ ਉਹਦੇ ਨਾਲ ਧਰਮਿੰਦਰ ਦਾ ਕਿਰਦਾਰ ਵੱਡਾ ਹੋ ਜਾਂਦਾ। ਜੇਕਰ ਆਪਾਂ ਕਹਿ ਦਈਏ ਕਿਸੇ ਨੂੰ ਵੀ ਉਹਨੇ ਮੈਨੂੰ ਫਿਲਮ ਦਵਾਈ ਆ, ਤਾਂ ਉਹਦਾ ਕਿਰਦਾਰ ਵੱਡਾ ਹੋ ਜਾਂਦਾ ਸੀ।
ਜ਼ਮਾਨਾ ਇੱਕ ਸਮਾਂ ਇਹੋ ਜਿਹਾ ਵੀ ਹੈਗਾ ਸੀ, ਧਰਮਿੰਦਰ ਨੂੰ ਭੁੱਲਣ ਲੱਗ ਪਈ ਸੀ। ਸਮਾਂ ਇੱਕ ਹੈ, 87 ਤੱਕ ਧਰਮਿੰਦਰ ਦਾ ਦੌਰ ਰਿਹਾ, ਕੋਈ ਚੱਕਰ ਨਹੀਂ, ਕੋਈ ਦੋ ਰਾਏ ਨਹੀਂ ਸੀਗੀ। 87 ਤੋਂ ਥੋੜ੍ਹਾ ਸਮਾਂ ਇਹੋ ਜਿਹਾ ਆਇਆ ਸੀ ਜਦੋਂ ਧਰਮਿੰਦਰ ਦਾ ਥੋੜ੍ਹਾ ਜਿਹਾ ਨੀਵਾਂ ਹੋ ਗਿਆ ਸੀ ਕਿਰਦਾਰ, ਘਟ ਗਿਆ ਸੀ ਕਿਰਦਾਰ, ਪੁੱਛਤਾਛ ਘਟ ਗਈ ਸੀ, ਫਿਲਮਾਂ ਘਟ ਗਈਆਂ ਸੀ, ਘਰੇ ਬੈਠਣ ਲੱਗ ਪਿਆ ਸੀਗਾ। ਤੇ ਉਹ ਦਿਨਾਂ ਦੇ ਵਿੱਚ ਅਮਿਤਾਭ ਬੱਚਨ ਸਕਰੀਨ ਤੇ ਆਉਂਦੇ ਨੇ ਤੇ ਕਹਿੰਦੇ ਨੇ ਕਿ ਮੈਨੂੰ ਆਪਣਾ ਇਹ ਚੀਜ਼ ਐਕਸੈਪਟ ਕਰਦੇ ਨੇ। ਮੈਂ ਐ ਨਹੀਂ ਕਹਿੰਦਾ, ਮੈਂ ਤੁਹਾਨੂੰ ਮਤਲਬ ਮੂੰਹ ਜ਼ਬਾਨੀ ਮੈਂ ਤੁਹਾਨੂੰ ਗੱਲ ਕਰਨ ਦੀ ਗੱਲ ਕਰਦਾ, ਮੈਂ ਤੁਹਾਨੂੰ ਬਕਾਇਦਾ ਲਫ਼ਜ਼ ਟੂ ਲਫ਼ਜ਼ ਦੱਸੂਗਾ ਵੀ ਕਦੋਂ ਅਮਿਤਾਭ ਬੱਚਨ ਨੇ ਕੀ ਗੱਲ ਕਹੀ ਸੀ। ਉਸ ਤੋਂ ਬਾਅਦ ਮੈਂ ਇਹ ਵੀ ਲਫ਼ਜ਼ ਟੂ ਲਫ਼ਜ਼ ਦੱਸੂਗਾ ਵੀ ਧਰਮਿੰਦਰ ਨੇ ਉਸ ਚੀਜ਼ ਦਾ ਜਵਾਬ ਕਿੱਦਾਂ ਦਿੱਤਾ ਸੀਗਾ। ਦਰਅਸਲ 40 42 ਸਾਲ ਬਾਅਦ, ਜਾਂ ਐਂ ਸਮਝ ਲਓ ਵੀ ਅੱਜ ਤੋਂ 8-9 ਸਾਲ ਪਹਿਲਾਂ ਇੱਕ ਵਾਰ PVR ਦਾ ਇੱਕ ਇੰਟਰਵਿਊ ਚੱਲਦਾ ਸੀਗਾ। ਹੁਣ ਤੁਸੀਂ ਸਹੀ ਤਰੀਕੇ ਨਾਲ ਮੈਂ ਤੁਹਾਨੂੰ ਉਹਦੇ ਲਫ਼ਜ਼ ਟੂ ਲਫ਼ਜ਼ ਦੱਸਣ ਲੱਗਿਆ ਜਿਹੜੇ ਕਿ ਅਮਿਤਾਭ ਬੱਚਨ ਨੇ ਉਸ ਇੰਟਰਵਿਊ 'ਚ ਕਹੇ ਸੀਗੇ ਤੇ ਉਹਨੇ ਕਿਵੇਂ ਕ੍ਰੈਡਿਟ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਕਿੱਦਾਂ ਜਵਾਬ ਆਇਆ ਸੀਗਾ ਧਰਮਿੰਦਰ ਦਾ, ਅਮਿਤਾਭ ਬੱਚਨ ਨੂੰ ਰਿਪਲਾਈ ਕਿੱਦਾਂ ਆਇਆ ਸੀ, ਮੈਂ ਤੁਹਾਨੂੰ ਦੋਨੋਂ ਦੱਸੂਗਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸੁਣਾਉਣਾ ਹੈ ਜਿਹੜਾ ਕਿ ਅਮਿਤਾਭ ਬੱਚਨ ਨੇ ਐਨ ਲਫ਼ਜ਼ ਟੂ ਲਫ਼ਜ਼ ਕਹੇ ਸੀ। सलीम साहब और जावेद साहब ने इनकी कहानी लिखी थी और मैं उनके साथ जंजीर में काम कर चुका था और वो हाल ही में रिलीज़ हुई थी। और जब उन्होंने मुझे ये कहानी अगली फिल्म के लिए, तो मुझे ये कहानी बहुत पसंद आई थी और उन्होंने जाकर के थोड़ी सी पैरवाई की थी मेरे लिए रमेश जी के सामने। और तब रमेश जी शायद वाकिफ नहीं थे मेरे काम से और सलीम जावेद साहब ने उनको मेरी फिल्म दिखाई। उसके देखने के बाद शायद उन्होंने सोचा कि मैं निर्णय लेता हूँ। बीच में मुझे लगा कि शायद मुझे ये नौकरी मिले ना मिले, और फिर मैं धर्म जी के पास भी गया, उनके घर गया। मैंने धर्म जी से कहा कि मेरी बड़ी इच्छा है इस फिल्म में काम करने की, अगर आप थोड़ी सी मेरी सी सिफारिश कर देंगे तो अच्छा होगा, आपकी बड़ी मेहरबानी होगी। और मिलजुल कर इस तरह से मुझे ये फिल्म में काम मिल गया। ਇਹ ਤਾਂ ਸੀਗੇ ਅਮਿਤਾਭ ਬੱਚਨ ਦੇ ਲਫ਼ਜ਼। ਹੁਣ ਇਹ ਇੰਟਰਵਿਊ ਮੈਂ ਵੀ ਦੇਖਿਆ ਤੇ ਸ਼ਾਇਦ ਧਰਮਿੰਦਰ ਭਾਜੀ ਨੇ ਵੀ ਦੇਖਿਆ ਹੋਊਗਾ, ਪਰ ਇਸ ਇੰਟਰਵਿਊ 'ਚ ਜ਼ਰਾ ਇੱਕ ਗੌਰ ਨਾਲ ਗੱਲ ਸੁਣਨ ਨੂੰ ਮਿਲਦੀ ਆ ਕਿ ਇਹ ਸਪਸ਼ਟ ਸਾਫ਼ ਹੋ ਜਾਂਦਾ ਕਿ ਕਿੱਦਾਂ ਅਮਿਤਾਭ ਬੱਚਨ ਸ਼ੋਲੇ ਦਾ ਸਿਹਰਾ ਕਈ ਲੋਕਾਂ ਦੇ ਸਿਰ ਦੇਣਾ ਚਾਹੁੰਦੇ ਸੀ। ਇਹਦਾ ਕਾਰਨ ਮੈਂ ਤੁਹਾਨੂੰ ਜ਼ਰੂਰ ਦੱਸੂਗਾ, ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਦਾ ਕਿ ਅਮਿਤਾਭ ਨੇ ਇਸ ਇੰਟਰਵਿਊ ਤੱਕ ਸ਼ੋਲੇ ਫਿਲਮ ਦੇ ਕ੍ਰੈਡਿਟ ਨੂੰ ਲੈ ਕੇ ਦੋ ਬੜੇ ਬੜੇ ਲੋਕਾਂ ਨੂੰ ਮਤਲਬ ਨਾਰਾਜ਼ ਕਰਤਾ ਸੀ। ਇੱਕ ਤਾਂ ਧਰਮਿੰਦਰ ਸੀਗੇ, ਇੱਕ ਦੂਸਰੇ ਸੀਗੇ ਸਲੀਮ ਖਾਨ ਸਾਹਿਬ। ਮੈਂ ਸਲੀਮ ਖਾਨ ਸਾਹਿਬ ਦੀ ਤਾਂ ਫਿਰ ਗੱਲ ਫਿਰ ਬਾਅਦ ਚ ਕਰੂੰਗਾ। ਮੈਂ ਅੱਜ ਤੁਹਾਨੂੰ ਧਰਮਿੰਦਰ ਦੀ ਗੱਲ ਤੇ ਰਹੂੰਗਾ ਵੀ ਧਰਮਿੰਦਰ ਨੇ ਫਿਰ ਇਸ ਚੀਜ਼ ਦਾ ਜਵਾਬ ਕਿੱਦਾਂ ਦਿੱਤਾ ਸੀਗਾ। ਇਹ ਇੰਟਰਵਿਊ ਆਇਆ ਸੀ ਆਜ ਤੱਕ ਦੇ ਚੈਨਲ ਤੇ, ਜਦੋਂ ਧਰਮਿੰਦਰ ਤੋਂ ਇਸੇ ਗੱਲ ਦਾ ਜਵਾਬ ਪੁੱਛਿਆ ਗਿਆ ਤਾਂ ਹੁਣ ਮੈਂ ਤੁਹਾਨੂੰ ਦੱਸਦਾ ਹਾਂ ਧਰਮਿੰਦਰ ਦੇ ਲਫ਼ਜ਼ ਟੂ ਲਫ਼ਜ਼ ਕੀ ਸੀ। ਲਫ਼ਜ਼ ਟੂ ਲਫ਼ਜ਼ ਹਮ ਸੁਣਾਉਂਗਾ, ਮੈਂ ਕੁਝ ਵੀ ਚੀਜ਼ ਆਪਣੇ ਕੋਲੋਂ ਨਹੀਂ ਜੋੜੂੰਗਾ। ਧਰਮਿੰਦਰ ਨੇ ਕਿਹਾ ਸੀ, "ਯੈਸ किया था। अब अमिताभ ने कहना शुरू कर दिया तो मैंने कहा कि यार अमित, तू अब कहने लगा है, जाने देना, छोड़, अब हो गई बात। तो मैंने तो कभी नहीं कहा किसी से कि मैंने अमिताभ को रिकमेंड किया था। तो मुझे लगा था कि तुम मुझे अब कहने लगे हो मैंने रिकमेंड किया है।
And you are such a dizzy height. अब तुम कहोगे तो लोग यही कहेंगे कि क्या आदमी है अमिताभ, अब तक इसको याद है कि इसको रिकमेंड किया गया था, किसने रिकमेंड किया था ये सब भूल जाएंगे। अमिताभ ये कह रहा है यार अमिताभ, तो उसी की तारीफ होगी, मेरी तो नहीं होगी। ਧਰਮਿੰਦਰ ਅਮਿਤਾਭ ਬੱਚਨ ਤੇ ਇਸ ਤਰ੍ਹਾਂ ਗੁੱਸੇ ਹੋਏ ਹੋਏ ਸੀ ਉਦੋਂ, ਉਹਦੀ ਸ਼ਕਲ ਦੇਖ ਕੇ, ਉਹਨੂੰ ਸ਼ਕਲ ਦੇਖ ਕੇ ਲੱਗ ਰਿਹਾ ਸੀ ਵੀ ਉਹ ਜਿਵੇਂ ਅਮਿਤਾਭ ਬੱਚਨ ਸਾਹਮਣੇ ਬੈਠਾ ਹੁੰਦਾ ਆ ਤੇ ਧਰਮਿੰਦਰ ਗੁੱਸੇ ਦੇ ਨਾਲ ਭੜਕੇ ਹੋਏ ਹੁੰਦੇ ਨੇ। ਤਾਂ ਉਦਣ ਕਲੀਅਰ ਲੋਕਾਂ ਨੂੰ ਹੋ ਗਿਆ ਸੀ ਵੀ ਜਿਹੜਾ ਸ਼ਾਂਤ ਯੁੱਧ ਇੰਨੇ ਚਿਰ ਤੋਂ ਚੱਲਿਆ ਆ ਰਿਹਾ ਆ, ਵੀ ਇਹਦਾ ਅੰਜਾਮ ਅੱਜ ਧਰਮਿੰਦਰ ਨੇ ਉਹ ਕਰਕੇ ਕਹਿ ਕੇ ਐਂਡ ਕਰਤਾ ਸੀ। ਹਾਲਾਂਕਿ ਇਸ ਗੱਲ ਤੋਂ, ਅਮਿਤਾਭ ਬੱਚਨ ਦੀ ਇਸ ਗੱਲ ਤੋਂ ਇੱਕ ਸਲੀਮ ਖਾਨ ਵੀ ਨਾਰਾਜ਼ ਹੋ ਗਿਆ ਸੀਗਾ, ਕਿਉਂਕਿ ਸਲੀਮ ਖਾਨ ਨੇ ਵੀ ਬਹੁਤ ਕੁਝ ਕੀਤਾ ਸੀ। ਉਹ ਕਿੱਸਾ ਕਿਸੇ ਹੋਰ ਟਾਈਮ ਦਾ, ਮੈਂ ਉਹਨੂੰ ਫਿਰ ਕਿਤੇ ਸੁਣਾਊਂਗਾ ਤੁਹਾਨੂੰ। ਅੱਜ ਮੇਰਾ ਇਹੀ ਸੀ ਕਿ ਵੀ ਇਸ ਚੀਜ਼ ਤੋਂ ਸਾਬਤ ਹੋਇਆ ਸੀਗਾ, ਇਸ ਕਿੱਸੇ ਤੋਂ ਸਾਬਤ ਹੋਇਆ ਸੀ, ਇਸ ਬਿਆਨ ਧਰਮਿੰਦਰ ਦੇ ਇਸ ਬਿਆਨ ਤੋਂ ਸਾਬਤ ਹੋਇਆ ਸੀ ਕਿ ਵੀ ਜਿਹੜਾ ਧਰਮਿੰਦਰ ਆ ਉਹ ਪੂਰਾ ਨਾਰਾਜ਼ ਚੱਲਿਆ। ਜਿਹੜਾ ਉਹਨਾਂ ਦਾ ਪਿਛਲਾ 40 42 ਸਾਲ ਦਾ ਯੁੱਧ ਚੱਲਦਾ ਰਿਹਾ ਨਾ, ਸ਼ਾਂਤ ਯੁੱਧ, ਵਰਚਸਵ ਦਾ ਯੁੱਧ, ਵੀ ਮੈਂ ਹੀਰੋ ਆ, ਮੈਂ ਹੀਰੋ ਆ, ਮੇਰੀ ਫੀਸ ਵੱਧ ਆ, ਮੇਰੀ ਫੀਸ ਵੱਧ ਆ। ਸਮਾਂ ਆਉਂਦਾ ਰਿਹਾ, ਸਮਾਂ ਜਾਂਦਾ ਰਿਹਾ, ਸਮਾਂ ਆਉਂਦਾ ਰਿਹਾ, ਸਮਾਂ ਜਾਂਦਾ ਰਿਹਾ ਆ। ਅਮਿਤਾਭ ਬੱਚਨ ਚੱਲਦਾ ਰਿਹਾ ਆਪਣੇ ਛਲ ਕਪਟ ਨਾਲ, ਧਰਮਿੰਦਰ ਚੱਲਦਾ ਰਿਹਾ ਆਪਣੀ ਸਾਦਗੀ ਦੇ ਨਾਲ। ਪਰ ਅੱਜ ਮੇਨ ਪੁਆਇੰਟ, ਅੱਜ ਐਂਡ ਆਪਾਂ ਦੇਖ ਲੈਂਦੇ ਆ, ਸ਼ੋਲੇ ਫਿਲਮ ਨੂੰ ਰਿਲੀਜ਼ ਹੋਈ ਨੂੰ ਅੱਜ 50 ਸਾਲ ਦੇ ਲਗਭਗ ਹੋ ਚੱਲੇ ਨੇ। ਅੱਜ ਦੇਖੋ ਹਿਸਟਰੀ ਕੀ ਕਹਿੰਦੀ ਆ। ਅੱਜ ਹਿਸਟਰੀ ਨੂੰ ਅਮਿਤਾਭ ਬੱਚਨ ਨੂੰ ਇੱਕ ਮੌਕਾ ਪ੍ਰਸਤ ਕਹਿੰਦੀ ਆ ਤੇ ਧਰਮਿੰਦਰ ਨੂੰ ਪੂਰਾ ਹਿੰਦੁਸਤਾਨ ਨਾਲ ਉਹਦੇ ਬਾਹਰਲੀ ਆਡੀਅੰਸ ਵੀ ਉਹਨੂੰ ਇੱਕ ਸਾਫ਼ ਦਿਲ ਇਨਸਾਨ ਦੇ ਤੌਰ ਤੇ ਯਾਦ ਕਰਦੀ ਆ। ਇਹ ਆ ਫਰਕ ਛਲ ਕਪਟ ਦਾ ਤੇ ਸਾਫ਼ ਸੁਥਰੇ ਮਨ ਨਾਲ ਚੱਲਣ ਦਾ, ਕਿਉਂਕਿ ਇਤਿਹਾਸ ਉਹਨੂੰ ਉਦਾਂ ਹੀ ਯਾਦ ਕਰਦਾ ਆ। ਤੁਸੀਂ ਜਿੱਦਾਂ ਦਾ ਮਰਜ਼ੀ ਆਪਣੇ ਸਮੀਕਰਨ ਤਿਆਰ ਕਰੀ ਚੱਲੋ, ਪਰ ਇਤਿਹਾਸ ਤੁਹਾਨੂੰ ਯਾਦ ਰੱਖਦਾ ਤੇ ਤੁਹਾਨੂੰ ਜਿਹੜੇ ਮੌਕੇ ਦੇ ਲੋਕ ਹੁੰਦੇ ਨੇ ਉਹ ਪਛਾਣਦੇ ਨੇ। ਸਮਾਂ ਜ਼ਰੂਰ ਲੱਗਦਾ ਆ, ਪਰ ਸੱਚੇ ਬੰਦੇ ਦੀ ਪਹਿਚਾਣ ਹੁੰਦੀ ਆ, ਹੁੰਦੀ ਸੀ ਤੇ ਹੁੰਦੀ ਰਹੂਗੀ। ਦੋਸਤੋ, ਅੱਜ ਦੇ ਲਈ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।